ਇੱਕ ਨਾ ਸਰਦਾਰਾ, ਜਦੋਂ ਬੰਦਾ ਘੋੜੀ ਰੱਖ ਲੈਂਦਾ ਨਾ, ਉਹਨੂੰ ਇਹ ਡਰ ਰਹਿੰਦਾ ਵੀ ਲਿੱਦ ਦਾ ਬੰਨ੍ਹ ਨਾ ਪੈ ਜੇ, ਪਿਸ਼ਾਬ ਦਾ ਬੰਨ੍ਹ ਨਾ ਪੈ ਜੇ। ਇਹਦੇ ਬਾਰੇ ਕੀ ਚਾਨਣਾ ਪਾਉਂਗੇ?
ਉਹਦੇ ਬਾਰੇ ਬਾਈ ਕੱਲਾ ਡਰ ਕੇ ਨਹੀਂ ਰਹਿਣਾ ਚਾਹੀਦਾ।
ਅੱਛਾ।
ਖਾਸ ਕਰਕੇ ਘੋੜੀ ਨੂੰ ਬੰਨ੍ਹ ਤਾਂ ਉਦੋਂ ਪੈਂਦਾ ਜਦੋਂ ਉਹ ਹੌਲੀ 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 ਹੌਲੀ, ਤੁਸੀਂ ਤੂੜੀ ਵਗੈਰਾ ਪਾਉਣੇ ਹੋ, ਨੀਰਾ ਝਾਰ ਕੇ ਨਹੀਂ ਪਾਉਂਦੇ।
ਅੱਛਾ।
ਜਾਂ ਪਸ਼ੂਆਂ ਦਾ ਮੂੰਹ ਮਾਰ ਲੈਣਾ, ਜਾਂ ਉਹਦੀ ਖੁਰਲੀ ਦੇ ਵਿੱਚ ਇੱਕ ਇੱਕ ਦੋ ਦਿਨ ਗੈਪ ਪੈ ਜਾਣਾ।
ਠੀਕ ਹੈ।
ਸਿਆਣਿਆਂ ਦਾ ਕਹਾਵਤ ਸੀ, ਘੋੜੇ ਦੀ ਖੁਰਲੀ ਦਾ ਸੌਣ ਮਾੜਾ ਹੁੰਦਾ, ਵੀ ਖਾਲੀ ਖੁਰਲੀ।
ਖਾਲੀ ਨਹੀਂ ਚਾਹੀਦੀ।
ਖਾਲੀ ਘੋੜੇ ਦੀ ਖੁਰਲੀ ਨਹੀਂ ਚਾਹੀਦੀ। ਔਰ ਖੁਰਲੀ ਚੋਂ ਮੁੱਕ ਗਿਆ ਤਾਂ ਇਹਦਾ ਵੱਟ ਹੁੰਦਾ ਪੇਟ ਦਾ, ਤਾਂ ਉਹਦੇ ਵਿੱਚ ਵੀ ਤਕਲੀਫ, ਵੱਟ ਲਮਕ ਜਾਂਦਾ, ਨੀਵਾਂ ਹੋ ਜਾਂਦਾ।
ਠੀਕ ਹੈ।
ਇਹਦੇ ਕਾਰਨ ਇਹ ਹੁੰਦੇ ਆ ਵੀ ਘੋੜੇ ਦਾ ਦਰਦ ਜਿਹੜਾ ਉੱਠਦਾ ਬੰਨ੍ਹ ਦੇ ਕਾਰਨ, ਬੰਨ੍ਹ ਦੀ ਜੱਜਮੈਂਟ ਵੀ ਨਹੀਂ ਪਿਸ਼ਾਬ ਦਾ ਕਿ ਲਿੱਦ ਦਾ, ਉਹ ਤੁਸੀਂ ਕਰੋ ਧਿਆਨ ਵੀ ਪਿਸ਼ਾਬ ਦਾ ਕਿ ਲਿੱਦ ਦਾ।
ਇਹ ਕਹਿੰਦੇ ਮਤਲਬ ਕਿ 18 ਘੰਟੇ ਜਾਨਵਰ ਖਾਣ ਵਾਲਾ ਹੁੰਦਾ 24 ਘੰਟੇ 'ਚ, ਇਹ ਵੀ ਗੱਲ ਹੈਗੀ ਆ?
ਹਾਂ, ਦਿਨ ਰਾਤ ਜਾੜ ਚੱਲਣੀ ਚਾਹੀਦੀ ਹੈ, ਫੇਰ ਹੀ ਉਹ ਵੱਟ ਦੇ ਵਿੱਚ ਤਣਿਆ ਰਹਿੰਦੀਆਂ ਚੀਜ਼ਾਂ, ਉਹ ਤਨਾਟ ਲੰਮਾ ਰਹਿੰਦਾ, ਬਰਮਾ, ਮਾਸ ਦਾ ਬਰਮਾ ਹੁੰਦਾ, ਉਹ ਵੱਟ ਹੁੰਦਾ।
ਭਰਿਆ ਰਹਿੰਦਾ।
ਭਰਿਆ ਰਹਿੰਦਾ, ਉਹ ਲਮਕਦਾ ਨਹੀਂ। ਜਦੋਂ ਖਾਲੀ ਹੋਏ ਤਾਂ ਖੁਰਲੀ ਖਾਲੀ ਹੋ ਗਈ, ਉਹ ਨੀਵਾਂ ਹੋ ਜਾਂਦਾ, ਤੇ ਉਹਦੇ ਕਾਰਨ ਉਹ ਮੰਨ ਲਓ ਗੱਲ ਉਹਦਾ ਬੰਨ੍ਹ ਬਣ ਜਾਂਦਾ।
ਇਹ ਸਮੱਸਿਆ ਆਉਂਦੀ ਆ।
ਹਾਂ, ਦੂਜੀ ਸਮੱਸਿਆ ਇਹ ਹੁੰਦੀ ਆ ਵੀ ਘੋੜੇ ਨੂੰ ਜਦੋਂ ਵੀ ਦਰਦ ਹੋ ਗਿਆ, ਬੰਨ੍ਹ ਪੈ ਗਿਆ, ਉਹਨੂੰ ਪਲਟਾ ਨਾ ਮਾਰਨ ਦਿਓ, ਲੇਟਾ ਲੇਟਾ ਮਾਰ ਲੇ ਤੋਰਾ ਫੇਰਾ ਕਰਾਓ ਉਹਨੂੰ, ਐ ਦੋਨੇ ਪਲਟਾ ਨਾ ਮਾਰੇ, ਉਧਰ ਕਦੇ ਲੱਤਾਂ ਕਿਤੇ ਉਧਰ ਨਾ, ਉਹ ਨਹੀਂ ਹੋਣਾ ਚਾਹੀਦਾ।
ਤੋਰਾ ਫੇਰਾ ਕਰਾਓ।
ਉਹ ਮਾੜਾ ਗਾ ਦਰਦ ਦੇ ਵਿੱਚ, ਬੰਨ੍ਹ ਦੇ ਵਿੱਚ।
ਠੀਕ ਆ। ਸੋ ਮਿੱਤਰੋ, ਕਰਿਓ ਗੱਲਾਂ ਨੋਟ, ਇਹ ਬੰਨ੍ਹ ਬਾਰੇ ਸੀਗੀਆਂ।